ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਫਰੀਦਕੋਟ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਤੇਜ਼ ਰਫ਼ਤਾਰ ਦਾ ਕਹਿਰ, ਸਕੂਲ ਵੈਨ ਅਤੇ ਤੇਜ਼ ਰਫ਼ਤਾਰ ਨਿੱਜੀ ਬੱਸ ਦੀ ਹੋਈ ਟੱਕਰ। ਫਰੀਦਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਪਿੰਡ ਕਲੇਰ ਕੋਲ ਵਾਪਰਿਆ ਹਾਦਸਾ, ਇੱਕ ਵਿਦਿਆਰਥਣ ਦੀ ਮੌਤ, ਤਿੰਨ ਵਿਦਿਆਰਥਣਾਂ ਅਤੇ ਡਰਾਈਵਰ ਹੋਏ ਗੰਭੀਰ ਜ਼ਖਮੀ। ਜ਼ਖਮੀਆਂ ਵਿੱਚ ਦੋ ਸਕੀਆਂ ਭੈਣਾਂ ਹਾਜ਼ਰ। ਸ਼ਹੀਦਗੰਜ ਪਬਲਿਕ ਸਕੂਲ ਮੁੱਦਕੀ ਦੀ ਦੱਸੀ ਜਾ ਰਹੀ ਹੈ ਸਕੂਲ ਵੈਨ। ਅੱਜ ਦਿਨ ਚੜ੍ਹਦੇ ਫਰੀਦਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਤੇਜ਼ ਰਫ਼ਤਾਰ ਅਤੇ ਧੁੰਦ ਕਾਰਨ ਵੱਡਾ ਹਾਦਸਾ, ਜਿਸ ਵਿੱਚ ਸਕੂਲ ਵੈਨ, ਨਿੱਜੀ ਕੰਪਨੀ ਦੀ ਬੱਸ ਅਤੇ ਕਾਰ ਆਪਸ ਵਿੱਚ ਟਕਰਾ ਗਈ। ਇਸ ਹਾਦਸੇ ਵਿੱਚ ਸਕੂਲ ਵੈਨ ਵਿੱਚ ਸਵਾਰ ਵਿਦਿਆਰਥਣਾਂ ਅਤੇ ਡਰਾਈਵਰ ਗੰਭੀਰ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਇਲਾਜ ਲਈ ਫਰੀਦਕੋਟ ਦੇ ਜੀਜੀਐਸ ਮੈਡੀਕਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਜ਼ਖਮੀਆਂ ਦਾ ਹਾਲ ਜਾਣਨ ਲਈ ਡੀਸੀ ਫਰੀਦਕੋਟ ਬਨੀਤ ਕੁਮਾਰ ਅਤੇ ਐਸਐਸਪੀ ਫਰੀਦਕੋਟ ਸ਼੍ਰੀਮਤੀ ਪ੍ਰਾਗਿਆ ਜੈਨ ਵੱਲੋਂ ਜੀਜੀਐਸ ਮੈਡੀਕਲ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿਆ ਤੇ ਵਿਦਿਆਰਥਣਾਂ ਦੇ ਇਲਾਜ ਸੰਬੰਧੀ ਹਸਪਤਾਲ ਪ੍ਰਸ਼ਾਸਨ ਨੂੰ ਹਦਾਇਤਾਂ ਵੀ ਜਾਰੀ ਕਰ ਦਿੱਤੀਆਂ। ਗੱਲਬਾਤ ਕਰਦੇ ਐਸਐਸਪੀ ਫਰੀਦਕੋਟ ਨੇ ਦੱਸਿਆ ਕਿ ਤੇਜ਼ ਰਫ਼ਤਾਰ ਕਾਰਨ ਇਹ ਹਾਦਸਾ ਵਾਪਰਿਆ, ਜਿਸ ਵਿੱਚ ਇੱਕ ਵਿਦਿਆਰਥਣ ਹਤਾਹਤ ਹੋਈ, ਉਸ ਦੀ ਮੌਤ ਹੋ ਗਈ, ਜਦੋਂ ਕਿ ਡਰਾਈਵਰ ਅਤੇ ਕੁਝ ਹੋਰ ਵਿਦਿਆਰਥਣਾਂ ਜ਼ਖਮੀ ਹੋਈਆਂ ਹਨ, ਜਿਨ੍ਹਾਂ ਵਿੱਚੋਂ ਦੋ ਦੀ ਹਾਲਤ ਗੰਭੀਰ ਬਣੀ ਹੋਈ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਅੱਗੇ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਡੀਸੀ ਫਰੀਦਕੋਟ ਵਨੀਤ ਕੁਮਾਰ ਨੇ ਦੱਸਿਆ ਕਿ ਤੇਜ਼ ਰਫ਼ਤਾਰ ਕਾਰਨ ਹਾਦਸਾ ਵਾਪਰਿਆ ਹੈ। ਉਹਨਾਂ ਕਿਹਾ ਕਿ ਜ਼ਖਮੀਆਂ ਦਾ ਇਲਾਜ ਚੱਲ ਰਿਹਾ ਹੈ ਤੇ ਉਹਨਾਂ ਵੱਲੋਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਹਰ ਸੰਭਵ ਮਦਦ ਦੇਣ ਲਈ ਕਿਹਾ ਗਿਆ ਹੈ। ਦੱਸ ਦਈਏ ਕਿ ਸ਼ਹੀਦਗੰਜ ਪਬਲਿਕ ਸਕੂਲ ਮੁੱਦਕੀ ਦੀ ਇਹ ਵੈਨ ਸੀ, ਜਿਸ ਕਾਰਨ ਇਹ ਹਾਦਸੇ ਦਾ ਸ਼ਿਕਾਰ ਹੋ ਗਈ। ਧੁੰਦ ਦਾ ਕਾਰਨ ਇਹ ਹਾਦਸਾ ਦੱਸਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਅੰਮ੍ਰਿਤਸਰ ਵੱਲੋਂ ਆ ਰਹੀ ਸੀ ਤੇਜ਼ ਰਫ਼ਤਾਰ ਬੱਸ ਨੇ ਸਕੂਲ ਵੈਨ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਸਕੂਲ ਵੈਨ ਵਿੱਚ ਸਵਾਰ ਕਈ ਵਿਦਿਆਰਥਣਾਂ ਜ਼ਖਮੀ ਹੋ ਗਈਆਂ।
ਹਾਂਜੀ ਬਾਈ।
ਹਾਂਜੀ, ਮੇਰਾ ਨਾਮ ਸਾਹਿਬ ਸਿੰਘ ਹੈ ਜੀ। ਮੈਂ ਇਸੇ ਪਿੰਡ ਦਾ ਵਸਨੀਕ ਹਾਂ, ਕਲੀਰ ਪਿੰਡ ਦਾ ਜੀ। ਇਹ ਜੋ ਬੱਸ ਹੈਗੀ ਹੈ, ਸ਼ਹੀਦਗੰਜ ਪਬਲਿਕ ਸਕੂਲ ਮੁੱਦਕੀ ਦੀ ਬੱਸ ਹੈ ਜੀ, ਔਰ ਇਧਰੋਂ ਰਾਜ ਬੱਸ ਆ ਰਹੀ ਸੀ, ਅੰਮ੍ਰਿਤਸਰ ਟਰਾਂਸਪੋਰਟ ਦੀ ਕੰਪਨੀ ਦੀ ਗੱਡੀ ਆ ਰਹੀ ਸੀ, ਜੋ ਉਹ ਬਹੁਤ ਜ਼ਿਆਦਾ ਓਵਰ ਸਪੀਡ ਤੇ ਗੱਡੀ ਸੀਗੀ ਔਰ ਸਿੱਧੀ ਆ ਕੇ ਉਹ ਸ਼ਹੀਦਗੰਜ ਅ, ਸਕੂਲ ਦੇ ਬੱਚੇ ਦੇ ਵਿੱਚ ਵੱਜੀ ਹੈਗੀ ਹੈ ਜੀ, ਜਿਹਦੇ ਵਿੱਚ ਦੇਖਣ ਦੇ ਵਿੱਚ ਇੱਕ ਬੱਚਾ ਬਹੁਤ ਜ਼ਿਆਦਾ ਸੀਰੀਅਸ ਸੀਗਾ, ਉਸ ਤੋਂ ਉਹਦੇ ਅ, ਇਸ ਵਕਤ ਮੈਡੀਕਲ ਲੈ ਗਏ। ਦੋ ਬੱਚੇ ਦੇ ਸੱਟਾਂ ਹੋਰ ਨੇ, ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਲੈ ਗਏ ਨੇ ਮੈਡੀਕਲ। ਔਰ ਉਸ ਤੋਂ ਬਾਅਦ ਜੋ ਸਾਡੇ ਡਰਾਈਵਰ ਵੀਰ ਜੀ ਨੇ, ਉਹ ਸਾਡੇ ਲਾਗਲੇ ਪਿੰਡ ਦੇ ਅ, ਪਿੰਡ ਕਬਰ ਵਿੱਚ ਤੋਂ ਨੇ, ਬਜ਼ੁਰਗ ਬਾਪੂ ਜੀ ਨੇ, ਉਹਨਾਂ ਨੇ ਵੀ ਦੱਸਿਆ ਹੈ ਕਿ ਉਹ ਵੀ ਥੋੜ੍ਹਾ ਜ਼ਿਆਦਾ ਸੀਰੀਅਸ ਨੇ।
ਇੱਕ ਬੱਸ ਦੇ ਪਿੱਛੇ ਜੋ ਗੱਡੀ ਵੱਜੀ ਹੈ, ਕਾਰ ਵੱਜੀ ਆ, ਅਹ ਉਹ ਕਿੱਥੋਂ ਦੱਸੀ ਜਾ ਰਹੀ ਹੈ?
ਉਹ ਨਹੀਂ ਪਤਾ ਜੀ ਉਹ ਕਿੱਦਾਂ ਵੱਜੀ ਹੈ ਗੱਡੀ ਜੀ, ਉਹਦੇ ਬਾਰੇ ਨਹੀਂ ਨੌਲੇਜ ਪੂਰੀ ਕਲੀਅਰ ਹੋਈ ਜੀ, ਕਿਉਂਕਿ ਜਿਹੜੀ ਮੇਨ ਗੱਲ ਹੈਗੀ ਆ, ਉਹ ਮੇਨ ਬੱਸ ਤੇ ਡਿਪੈਂਡ ਆ ਜਾ ਰਹੀ ਹੈਗੀ ਹੈ, ਕਿਉਂਕਿ ਬੱਸ ਦੀ ਸਪੀਡ ਓਵਰ ਜ਼ਿਆਦਾ ਸੀਗੀ।
ਪੂਰੀ ਮਦਦ ਕੀਤੀ ਜਾਊਗੀ। It's a very unfortunate incident.
Road safety scheme ਤੇ ਸੇਫ ਵਾਹਨ ਸਕੀਮ ਦੇ ਅੰਦਰ ਕਾਫੀ ਕੰਮ ਅ, ਅਸੀਂ ਕਰ ਰਹੇ ਹੈਗੇ, ਬਟ ਫਿਰ ਵੀ ਇਹ ਅਨਫੋਰਚੂਨੇਟ ਹੋਇਆ, most likely due to insensitive driving, ਤੇ ਪੁਲਿਸ ਇੱਕ ਵਾਰ ਤਹਿਕੀਕਾਤ ਕਰਕੇ ਕਾਰਵਾਈ ਕਰੂਗੀ। ਬਟ ਸਾਰੇ ਸਕੂਲ ਦੇ ਪ੍ਰਿੰਸੀਪਲਸ, ਟੀਚਰਸ, ਅਸੀਂ ਉਹਨਾਂ ਨੂੰ ਕਾਫੀ ਵਾਰਨ ਵੀ ਕੀਤਾ ਹੈ, ਉਹਨਾਂ ਨੂੰ ਸੈਂਸਿਟਾਈਜ਼ ਵੀ ਕੀਤਾ ਹੈ ਕਿ it's there responsibility ਅਗਰ ਉਹਨਾਂ ਦੀ ਸਕੂਲ ਦੀ ਬੱਸ ਅ, ਨਿਯਮ ਤੋੜਤੀ ਹੈ, ਉਹ, ਅ, ਉਹਨਾਂ ਦੇ ਕੋਲ ਲਾਇਸੈਂਸ ਨਹੀਂ ਹੁੰਦੇ, ਉਹਨਾਂ ਦੇ ਕੋਲ ਸੇਫਟੀ ਸਰਟੀਫਿਕੇਟ ਨਹੀਂ ਹੁੰਦੇ, ਬੱਸ ਕੇ ਫਿਟਨੈਸ ਸਰਟੀਫਿਕੇਟ ਨਹੀਂ ਹੁੰਦੇ, ਤੇ over speeding is a major problem, specially by the bus drivers, ਕਿਉਂਕਿ ਅਗਲੀ ਪੈਸੇਂਜਰਸ ਨੂੰ ਫੜਨ ਲਈ ਉਹ ਤੇਜ਼ ਚਲਾਤੇ ਹੈਗੇ। ਅਸੀਂ ਬਿਲਕੁਲ ਸਖਤੀ ਨਾਲ ਉਹਨਾਂ ਦੇ ਉੱਪਰ ਚਲਾਨ ਵੀ ਕਰ ਰਹੇ ਹੈਗੇ, ਹੋਰ ਤੇਜ਼ ਕਰ ਦਾਂਗੇ। ਤੇ I I pray for the I mean the kids family ਜਿਨ੍ਹਾਂ ਦੀ ਡੈਥ ਹੋ ਗਈ ਹੈ ਔਰ ਇੱਕ ਕ੍ਰਿਟੀਕਲ ਹੈ, but we will take action.
Control room ਤੋਂ ਕਾਲ ਆਈ ਕਿ ਕਲੇਰ ਦੇ ਕੋਲ ਐਕਸੀਡੈਂਟ ਹੋਇਆ। ਜਦੋਂ ਤੱਕ ਅਸੀਂ ਆਏ ਵੀ ਜਿਹੜੇ ਬੱਚੇ ਸੀਰੀਅਸ ਸੀ, ਪਿੰਡ ਵਾਲਿਆਂ ਦੀ ਹੈਲਪ ਨਾਲ ਉਹਨਾਂ ਨੂੰ ਕੱਢਿਆ ਗਿਆ ਤੇ ਸੀਰੀਅਸ ਬੱਚੇ ਨੂੰ ਪਹਿਲਾਂ ਹੀ ਹਸਪੀਟਲ ਲੈ ਕੇ ਜਾ ਚੁੱਕਾ ਸੀ। ਜਿਹੜੇ ਬੱਚੇ ਬਾਕੀ ਸੀ- ਦੋ ਸੀਰੀਅਸ ਸੀ, ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਲੈ ਕੇ ਚਲੇ ਗਏ। ਕਾਰ ਡਰਾਈਵਰ ਦੇ ਸਿਰ ਦੀ ਸੱਟ ਸੀ, ਜਿਨ੍ਹਾਂ ਨੂੰ ਐਸਐਸਐਫ ਦੀ ਗੱਡੀ ਜੀਜੀਐਸ ਹਸਪੀਟਲ ਲੈ ਕੇ ਗਈ ਹੈ।
ਅਹ ਕਿਹੜੇ ਸਕੂਲ ਦੀ ਬੱਸ ਸੀ?
ਸਰ, ਬੱਸ ਦਾ ਨਹੀਂ ਪਤਾ।
ਤੇ ਅਹ, ਬੱਚੇ ਕਿੰਨੇ ਦੇ ਸੱਟਾਂ ਵੱਜੀਆਂ?
ਅਹ ਤਿੰਨ ਬੱਚਿਆਂ ਦੇ ਸੱਟਾਂ ਵੱਜੀਆਂ ਸੀ। ਜਿਹੜਾ ਸੀਰੀਅਸ ਸੀ ਉਹਨੂੰ ਲੈ ਗਏ, ਦੋ ਪੇਰੈਂਟਸ ਲੈ ਗਏ ਤੇ ਜਿਹੜਾ ਡਰਾਈਵਰ ਸੀ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ।
ਅਹ ਬੱਸ ਕਿਹੜੀ ਸਾਈਡ ਤੋਂ ਆ ਰਹੀ ਸੀ?
ਬੱਸ ਸਰ ਇੱਧਰੋਂ ਆ ਰਹੀ ਸੀ ਰਾਜ ਸਾਈਡ, ਰਾਜ ਬੱਸ ਸੀ, ਅੰਮ੍ਰਿਤਸਰ ਤੋਂ ਆ ਰਹੀ ਸੀ ਫਰੀਦਕੋਟ ਨੂੰ।
ਤੇ ਸਕੂਲੀ ਜਿਹੜੀ ਬੱਸ ਸੀ, ਉਹ ਕਿਹੜੀ ਸਾਈਡ ਤੋਂ ਆ ਰਹੀ ਸੀ?
ਸਕੂਲ ਦੀ ਬੱਸ ਸਰ ਸਾਨੂੰ ਪਤਾ ਨਹੀਂ ਫਿਲਹਾਲ ਇਹਨਾਂ ਡਿਟੇਲ ਦਾ, ਪਤਾ ਹੀ ਜਾਣਕਾਰੀ ਜ਼ਿਆਦਾਤਰ ਇਸ।
ਮਾਰਨਿੰਗ ਅਰਾਊਂਡ eight fifteen ਇਹ ਇਨਫੋਰਮੇਸ਼ਨ ਆਈ ਕਿ ਇੱਕ ਸਕੂਲ ਬੱਸ ਦਾ ਐਕਸੀਡੈਂਟ ਹੋ ਗਿਆ। ਇਹ ਮੁੱਦਕੀ ਦਾ ਸਕੂਲ ਸੀ, ਸ਼ਹੀਦਗੰਜ ਸਕੂਲ, ਔਰ ਇਹ 'ਚ around five to six young girls were there in the age of thirteen to ਚੌਦਾਂ ਪੰਦਰਾਂ ਸਾਲ ਇਨ ਬੱਚਿਆਂ ਦੀ ਉਮਰ ਹੈ। ਔਰ ਇੱਕ ਜਿਹੜਾ ਹੈਗਾ ਬੱਸ ਨਾਲ ਇੱਕ ਟੱਕਰ ਹੋਈ ਔਰ ਉਸਮੇਂ ਜੋ ਬੱਚੀਆਂ ਸੀਗੀ ਉਹ ਕ੍ਰਿਟੀਕਲ ਸੀਗੀ, ਕੁਝ ਬੱਚੀਆਂ ਕ੍ਰਿਟੀਕਲੀ ਇੰਜਰਡ ਹੋਏ। ਤਾਂ ਸਾਡੀ ਐਸਐਸਐਫ ਦੀ ਟੀਮਸ ਨੇ ਔਰ ਡੀਐਸਪੀ ਉੱਥੇ ਮੌਕੇ ਤੇ ਪਹੁੰਚੇ, ਫਰੀਦਕੋਟ ਪੁਲਿਸ ਪੂਰੀ ਵਹਾਂ ਮੌਕੇ ਤੇ ਪਹੁੰਚੀ, ਸਾਡੇ ਐਸਪੀਜ਼ ਵੀ, ਮੈਂ ਵੀ ਖੁਦ ਉਧਰ ਮੌਕੇ 'ਤੇ ਥੀ ਐਂਡ ਅਸੀਂ ਉਹਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ। ਉਹਦੇ 'ਚ unfortunately one of the girls couldn't survive ਔਰ ਬਾਕੀ ਜਿਹੜੀ ਪੰਜ ਕੁੜੀਆਂ ਹੈਗੀਆਂ ਉਹਨਾਂ ਵਿੱਚੋਂ ਦੋ ਅ, ਜੋ ਹੈ ਉਹਨਾਂ ਨੂੰ ਸੀਟੀ ਸਕੈਨ ਵਾਸਤੇ ਲੈ ਕੇ ਗਏ ਨੇ ਔਰ ਬਾਕੀ ਸਾਰੇ ਜੋ ਹੈ ਬੱਚੇ ਉਹਨਾਂ ਨੂੰ ਅੰਡਰ ਆਬਜ਼ਰਵੇਸ਼ਨ ਰੱਖਾ ਗਿਆ।
ਮੈਡਮ, ਜ਼ਿਆਦਾਤਰ ਦੇਖਿਆ ਜਾਂਦਾ ਕਿ ਓਵਰ ਸਪੀਡ ਜਿਹੜੀ ਬੱਸਸ ਹੈ, ਉਹਨੂੰ ਕੰਟਰੋਲ ਕਰਨ 'ਚ ਕਿਸੇ ਵੀ ਕਿਸਮ ਦੀ ਕੋਈ ਮਤਲਬ ਪਹਿਲ ਨਹੀਂ ਕੀਤੀ ਜਾਂਦੀ। ਇਹ- ਇਹੀ ਹਾਦਸਾ ਵੀ ਇੱਥੇ ਕਹਿ ਸਕਦੇ ਇਹੀ ਹੈ, ਓਵਰ ਸਪੀਡ ਜਿਹੜੀ ਬੱਸ ਸੀਗੀ ਉਹ ਜਿਹੜੀ।
देखिए, ये एक बड़ा एक अनफॉर्चुनेट ਜਿਹਾ ਇੰਸੀਡੈਂਟ ਸੀ ਔਰ ਅਬ ਸੇ ਦੇ ਦੋ ਦਿਨ ਪਹਿਲੇ ਵੀ ਇੱਕ ਸੇਫ ਸਕੂਲ ਵਾਹਨ ਸਕੀਮ ਦੇ ਤਹਿਤ ਅ, ਫਰੀਦਕੋਟ ਦੇ ਸਾਰੇ ਸਕੂਲਸ ਔਰ ਕਾਲਜਸ ਦੇ ਬਾਹਰ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਸੀ, ਜਿਹਦੇ 'ਚ ਓਵਰ ਸਪੀਡਿੰਗ ਦੇ ਵੀ ਚਲਾਨਸ ਹੋਏ ਸੀ ਔਰ ਜਿਹੜੇ ਓਵਰਲੋਡਡ ਵਹੀਕਲਸ ਹੁੰਦੇ ਹੈ ਉਹਨਾਂ ਦੇ ਵੀ ਚਲਾਨਸ ਹੋਏ ਸੀ। ਸੋ ਇੱਕ ਡਰਾਈਵ ਜੋ ਹੈ ਉਹ ਕਨਸਟੈਂਟਲੀ ਚੱਲ ਰਹੀ ਹੈ। ਮੈਂ ਇਹਦੇ ਵਿੱਚ ਸਾਰੇ ਪੇਰੈਂਟਸ ਨੂੰ ਵੀ ਮੈਂ ਅਪੀਲ ਕਰਾਂਗੀ ਤੇ ਜਿਹੜੀ ਸਕੂਲ ਮੈਨੇਜਮੈਂਟ ਹੈ, ਉਹਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਤੁਸੀਂ ਵੀ ਇੱਕ ਆਪਣੇ ਲੈਵਲ ਤੇ ਇੱਕ ਵਾਰ ਇੱਕ ਚੈੱਕਸ ਤੁਸੀਂ ਰੱਖਿਆ ਕਰੋ ਇਸ ਦੇ ਬਾਰੇ।
ਬਹੁਤ ਹੀ ਇੱਕ ਅਨਫੋਰਚੂਨੇਟ ਇੰਸੀਡੈਂਸ ਹੋਇਆ ਹੈ। ਸਵੇਰੇ ਮੁੱਦਕੀ ਦੇ ਇੱਕ ਸਕੂਲ ਵੈਨ ਜਾ ਰਹੀ ਸੀ ਤੇ ਉਸ ਦਾ ਐਕਸੀਡੈਂਟ ਹੋ ਗਿਆ ਹੈ ਤੇ ਛੇ ਬੱਚੇ ਸਾਡੇ ਕੋਲ ਜੀਜੀਐਸ ਮੈਡੀਕਲ ਕਾਲਜ ਰੈਫਰ ਕੀਤੇ ਗਏ। ਉਹਨਾਂ ਵਿੱਚੋਂ ਇੱਕ ਬੱਚਾ ਬ੍ਰੌਟ ਡੈਡ ਸੀ ਤੇ ਇੱਕ ਬੱਚਾ ਥੋੜਾ ਕ੍ਰਿਟੀਕਲ ਹੈ। ਦੋ ਬੱਚੇ ਜਿਹੜੇ ਆਏ ਨੇ, ਉਹਨਾਂ ਨੂੰ ਸੀਟੀ ਵਾਸਤੇ ਭੇਜਿਆ, ਸਟੇਬਲ ਨੇ ਬੱਚੇ, ਤੇ ਦੋ ਬੱਚੇ ਉੱਥੋਂ ਹੀ ਘਰ ਨੂੰ ਘਰ ਚਲੇ ਗਏ ਕਿਉਂਕਿ ਉਹ ਸਟੇਬਲ ਸੀ ਤੇ ਉਹਨਾਂ ਦੀ ਪੂਰੀ ਕੇਅਰ ਕੀਤੀ ਜਾ ਰਹੀ ਹੈ ਤੇ ਫਰਦਰ ਇੰਸੀਡੈਂਟਸ ਦੀ ਰਿਪੋਰਟ ਪੁਲਿਸ ਡਿਪਾਰਟਮੈਂਟ ਦੇਗਾ ਤੇ ਅਸੀਂ ਬੱਚਿਆਂ ਦੀ ਪੂਰੀ ਕੇਅਰ ਕਰ ਰਹੇ ਹਾਂ। ਹੋਪਫੁਲੀ ਉਹ ਬੱਚੇ ਰਿਕਵਰ ਕਰ ਜਾਣ।